ਇੱਥੇ ਕੋਈ ਇੱਦਾਂ ਦਾ ਤਾਂ ਹੈ ਹੀ ਨਹੀਂ ਵੀ ਇੱਕ ਹੀ ਆਦਮੀ ਕਰਦਾ ਸਭ ਕੁਝ। ਨਹੀਂ, ਸਾਰੀ ਸਮੁੱਚੀ ਕਮੇਟੀ ਜਿਹੜੀ ਹੈ ਨਾ, ਮਤੇ ਨੂੰ ਪਾਸ ਕਰਦੀ ਹੈ। ਕਰਨੇ ਤੋਂ ਬਾਅਦ ਫਿਰ ਸਾਰੇ ਕੰਮ ਜਿਹੜਾ ਨਾ ਖਰੀਦ ਫਰੋਖਤ ਜੋ ਵੀ ਹੈ ਬਾਅਦ ਚ ਹੁੰਦਾ ਹੈ।
ਇੱਥੇ ਦਾ ਜੋ ਪ੍ਰੋਗਰਾਮ ਆ ਵੀ ਜਿਹੜਾ ਹੈਗਾ, ਜੋ ਖੁਰਾਲਗੜ੍ਹ ਦਾ ਪ੍ਰੋਗਰਾਮ ਹੈ, ਖੁਰਾਲਗੜ੍ਹ ਪਹਿਲਾਂ ਅਸੀਂ ਉੱਨੀ ਸੌ ਤਿਰਾਸੀ ਦੇ ਵਿੱਚ ਤੇ ਆਏ ਤੇ ਉੱਥੇ ਕੁਛ ਵੀ ਨਹੀਂ ਸੀ। ਜਿਸ ਵੇਲੇ ਅਸੀਂ ਉੱਨੀ ਸੌ ਤਿਰਾਸੀ ਵਿੱਚ ਆਏ, ਸਾਡੀ ਟੀਮ ਆਈ।
ਅ, ਮੇਰੇ ਨਾਲ ਜੁੜੇ ਨੇ ਸੰਤ ਕਰਮ ਚੰਦ ਜੀ, ਜਿਹੜੇ ਲੰਬੇ ਸਮੇਂ ਤੋਂ ਇੱਥੋਂ ਸੇਵਾਵਾਂ ਨਿਭਾ ਰਹੇ ਆ ਤੇ ਕਮੇਟੀ ਦੇ ਕੈਸ਼ੀਅਰ ਵੀ ਹਨ। ਅ, ਤੁਹਾਡੇ ਕੋਲੋਂ ਮੈਂ ਜਾਣਨਾ ਚਾਹਾਂਗਾ ਕਿ ਜਿਹੜਾ ਬਾਹਰ ਕੂੜ ਪ੍ਰਚਾਰ ਹੋ ਰਿਹਾ ਕਿ ਪੈਸੇ ਦੇ ਮਾਮਲੇ ਵਿੱਚ ਧਾਂਦਲੀਆਂ ਹੋ ਰਹੀਆਂ, ਤੁਸੀਂ ਕਮੇਟੀ ਮੈਂਬਰ ਹੋ, ਕੈਸ਼ੀਅਰ ਹੋ, ਤੁਸੀਂ ਦੱਸੋ ਕਿ ਇਸ ਇੱਥੇ ਜਿਹੜਾ ਅ, ਕਾਰਜ ਚੱਲ ਰਹੇ ਆ ਉਹ ਕਿਸ ਢੰਗ ਨਾਲ ਕਮੇਟੀ ਦੀ ਸਹਿਮਤੀ ਨਾਲ ਚੱਲ ਰਹੇ ਆ ਜਾਂ ਇੱਕ ਇਕੱਲਾ ਛਿੰਦਾ ਬਾਬਾ ਜਿਹਨੂੰ ਕਹਿ ਰਹੇ ਆ ਉਹ ਸਤਿਕਾਰ ਤੇ ਆਪਾਂ ਕਵਾਂਗੇ ਸੰਤ ਸੁਰਿੰਦਰ ਦਾਸ ਜੀ ਧਾਂਦਲੀਆਂ ਕਰ ਰਹੇ ਆ, ਇਹ ਤੇ ਕੋਈ ਅਸਲ ਮਾਮਲਾ ਕੀ ਹੈ?
ਜੈ ਗੁਰਦੇਵ, ਧੰਨ ਗੁਰਦੇਵ। ਇਸ ਮਸਲੇ ਦਾ ਜਦ ਪ੍ਰਸ਼ਨ ਤੁਸੀਂ ਕੀਤਾ ਹੈ, ਇਹਦਾ ਜਵਾਬ ਇਸ ਤਰ੍ਹਾਂ ਹੈ ਕਿ ਜੋ ਵੀ ਕੰਮ ਇੱਥੇ ਡਿਵੈਲਪਮੈਂਟ ਦਾ ਚੱਲਦਾ ਹੈ ਜਾਂ ਪਰਚੇਜ ਦਾ ਕੰਮ ਚੱਲਦਾ ਹੈ, ਜਾਂ ਕੋਈ ਵੀ ਕੰਮ ਚੱਲਦਾ ਹੈ, ਮਤਾ ਪਹਿਲਾਂ ਪਾਇਆ ਜਾਂਦਾ ਹੈ ਤੇ ਉਸ ਦੇ ਮਤੇ ਦੇ ਮੁਤਾਬਕ ਫਿਰ ਉਹ ਚੀਜ਼ਾਂ ਜਿਹੜੀਆਂ ਪਰਚੇਜ ਕਮੇਟੀ ਜਿਹੜੀ ਉਹ ਖਰੀਦ ਕਰਦੀ ਹੈ। ਖਰੀਦ ਕਰਨੇ ਤੋਂ ਬਾਅਦ ਸਾਡੇ ਕੋਲ ਵਾਊਚਰ ਆ ਜਾਂਦੇ, ਬਿੱਲ ਆ ਜਾਂਦੇ, ਬਿੱਲਾਂ ਦੇ ਮੁਤਾਬਕ ਫਿਰ ਉਹ ਪਾਸ ਕੀਤੇ ਜਾਂਦੇ ਆ। ਪਾਸ ਕਰਕੇ ਫਿਰ ਉਹ ਸਾਡੇ ਕੋਲ ਕਾਗਜ਼ਾਂ 'ਚ ਐਂਟਰੀ ਹੁੰਦੀ ਹੈ ਤੇ ਅਸੀਂ ਉਹ ਆਪਣੇ ਰਿਕਾਰਡ ਦੇ ਵਿੱਚ ਕੱਢਦੇ ਹਾਂ। ਇੱਥੇ ਕੋਈ ਇੱਦਾਂ ਦਾ ਤਾਂ ਹੈ ਹੀ ਨਹੀਂ ਵੀ ਇੱਕ ਹੀ ਆਦਮੀ ਕਰਦਾ ਸਭ ਕੁਝ। ਨਹੀਂ, ਸਾਰੀ ਸਮੁੱਚੀ ਕਮੇਟੀ ਜਿਹੜੀ ਹੈ ਨਾ, ਮਤੇ ਨੂੰ ਪਾਸ ਕਰਦੀ ਹੈ।
ਜੀ।
ਕਰਨੇ ਤੋਂ ਬਾਅਦ ਫਿਰ ਸਾਰੇ ਕੰਮ ਜਿਹੜਾ ਨਾ ਖਰੀਦ ਫਰੋਖਤ ਜੋ ਵੀ ਹੈ ਬਾਅਦ ਚ ਹੁੰਦਾ ਹੈ।
ਕਮੇਟੀ ਬਕਾਇਦਾ ਦਾ ਆਡਿਟ ਕਰਦੀ ਹੈ ਸਾਲ ਬਾਅਦ?
ਹਾਂ, ਵੈਸੇ ਤਾਂ ਐਡੀਟਰ ਸਾਹਿਬ ਲਾਏ ਆ, ਉਹ ਕਦੇ ਕਦੇ ਨਜ਼ਰ ਮਾਰਦੇ ਆ।
ਠੀਕ ਹੈ।
ਹਾਂ, ਨਜ਼ਰ ਮਾਰਦੇ।
ਮਾਰਦੇ ਆ ਨਜ਼ਰ, ਉਹਨਾਂ ਦੇ ਧਿਆਨ ਹੈਗਾ, ਅੱਖ ਹੈਗੀ ਹੈ ਰੱਖੀ ਤੁਹਾਡੇ ਰਿਕਾਰਡ ਦੇ ਉੱਤੇ।
ਹਾਂ, ਹਾਂਜੀ, ਹਾਂ ਹਾਂ ਜੀ, ਹਾਂ ਜੀ, ਨਹੀਂ ਨਹੀਂ ਨਹੀਂ, ਦੇਖੋ ਐਡੀਟਰ ਜਿਹੜਾ ਹੈ ਸਭ ਤੋਂ ਵੱਡਾ ਜਿਹੜਾ ਐਡੀਟਰ ਹੈ ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਆ, ਅਸੀਂ ਉਹਨਾਂ ਨੂੰ ਮੁੱਖ ਰੱਖਿਆ ਹੈ।
ਇਹ ਨਹੀਂ ਹੈ ਕਿ ਤੁਹਾਨੂੰ ਤੁਹਾਨੂੰ ਮਾਰ ਹਰ ਕੰਮ ਜਿਹੜਾ ਅੱਖੋਂ ਪਰੋਖੇ ਕੀਤਾ ਜਾਂਦਾ। ਹਾਂ, ਉਹ ਤਾਂ ਸਭ ਤੋਂ ਵੱਡੇ ਐਡੀਟਰ ਹੈ ਨਾ, ਉਹਦੇ ਥੱਲੇ ਵੀ ਕੋਈ ਐਡੀਟਰਾਂ ਦਾ।
ਹਾਂਜੀ, ਤੇ ਹਾਂ, ਤੇ ਉਹਦੇ ਥੱਲੇ ਜਿਹੜੇ ਐਡੀਟਰ ਆ ਉਹ ਸਾਡੇ ਪੀ ਐਲ ਸੂਦ ਸਾਹਿਬ ਐਡੀਟਰ ਲਾਏ ਹੋਏ ਆ।
ਹੂੰ, ਠੀਕ ਹੈ,
ਇਹਨਾਂ ਨੂੰ ਅਸੀਂ ਰਿਕਾਰਡ ਇੱਕ ਵਾਰ ਚੈੱਕ ਕਰਾਇਆ ਕਰੇ ਦੇਖ ਦੇਖ ਲੈਣ, ਜਦ ਮਰਜ਼ੀ ਕੋਈ ਵੀ ਆਦਮੀ ਆ ਕੇ ਸਾਡਾ ਚੈੱਕ ਕਰ ਸਕਦਾ ਰਿਕਾਰਡ।
ਠੀਕ ਠੀਕ ਹੈ, ਮਤਲਬ ਸਹੀ ਹੈ ਸਾਰਾ ਕੁਝ, ਕੋਈ ਧਾਂਦਲੀ ਨਹੀਂ ਹੈ।
ਸਹੀ ਹਾਂ ਚੱਲ ਰਿਹਾ। ਮੈਂ ਤਾਂ ਇਹ ਕਹਿੰਦਾ ਵੀ ਇਹ ਸਮੇਂ ਦੀ ਬਦਕਿਸਮਤੀ ਹੈ ਸਾਡੀ ਜਿਹੜੇ ਕਿ ਕੂੜ ਪ੍ਰਚਾਰ ਹੋ ਰਿਹਾ। ਇੱਦਾਂ ਦਾ ਕੂੜ ਪ੍ਰਚਾਰ ਹੋਣਾ ਨਹੀਂ ਚਾਹੀਦਾ। ਇਸ ਇੱਥੇ ਬਿਲਕੁਲ ਜਿਹੜੀ ਕਮੇਟੀ ਆ ਪਾਰਦਰਸ਼ੀ ਤੌਰ ਤੇ ਨਾ ਕੰਮ ਕਰ ਰਹੀ ਹੈ।
ਆਖਰੀ ਸਵਾਲ ਹੈ ਮੇਰਾ ਕਿ ਇਸ ਵੇਲੇ ਕਾਰਜ ਜਿਹੜੇ ਆ ਉਹ ਪਹਿਲੇ ਦੀ ਤਰ੍ਹਾਂ ਚੱਲ ਰਹੇ ਆ ਜਾਂ ਪਹਿਲੇ ਤੋਂ ਵਧੀਆ ਚੱਲ ਰਹੇ ਆ ਜਾਂ ਅ, ਡਾਮਾਡੋਲ ਹੈ?
ਇਹ ਤੁਸੀਂ ਬਹੁਤ ਹੀ ਵਧੀਆ ਪ੍ਰਸ਼ਨ ਕੀਤਾ, ਕਿਉਂਕਿ ਪਹਿਲਾਂ ਜਿਹੜੀ ਡਿਵੈਲਪਮੈਂਟ ਬਿਲਡਿੰਗ ਦੀ ਸੀ ਉਹ ਇੰਨੀ ਨਹੀਂ ਸੀ ਹੋ ਰਹੀ ਜਿੰਨੀ ਕੁ ਹੁਣ ਹੋ ਰਹੀ ਆ।
ਜੀ।
ਇਸ ਸਮੇਂ ਦੇ ਦੌਰਾਨ ਸਾਡੇ ਉਹ ਸਾਹਮਣੇ ਆਪਣੇ ਮਕਾਨ ਬਣ ਰਹੇ ਆ, ਘੱਟੋ ਘੱਟ ਪੰਦਰਾਂ ਸੋਲਾਂ ਮਕਾਨ ਦੇ ਤਿਆਰੀ ਅਸੀਂ ਕਰ ਚੁੱਕੀ ਆ, ਜਿਹਦੇ ਕਿ ਸੰਗਤ ਆ ਕੇ ਇੱਥੇ ਅਮ, ਮੌਸਮ ਦੇ ਵਿੱਚ, ਜਦ ਸਰਦੀ ਦਾ ਮੌਸਮ ਆ ਜਾਂ ਗਰਮੀ ਦਾ ਮੌਸਮ, ਉੱਥੇ ਆ ਕੇ ਬਰਸਾਤ ਦੇ ਮੌਸਮ ਵਿੱਚ ਉੱਥੇ ਆ ਕੇ ਟਿਕ ਸਕਦੀ ਹੈ। ਇਸ ਕਰਕੇ ਅਸੀਂ ਸੰਗਤਾਂ ਦਾ ਸਹਿਯੋਗ ਦੇ ਨਾਲ ਇਹ ਸਭ ਕੁਝ ਸੰਗਤਾਂ ਲਈ ਕਰ ਰਹੇ ਹਾਂ। ਤੇ ਪਹਿਲੇ ਨਾਲੋਂ ਵੱਧ ਵੱਧ ਚੱਲ ਰਿਹਾ।
ਤੇ ਪਹਿਲੇ ਨਾਲੋਂ ਵਿਕਾਸ ਕਾਰਜ ਜਿਹੜਾ ਵਧੀਆ।
ਤੁਸੀਂ ਆ ਸਾਹਮਣੇ ਦੇ- ਆਹ ਸਾਹਮਣੇ ਦੇਖ ਲਿਆ, ਦੋ ਤਰ੍ਹਾਂ ਦਾ ਪ੍ਰੋ- ਹੈ ਕਿ ਪਹਿਲਾਂ ਕੈਸੇ ਕਿੱਦਾਂ ਦੀ ਸੀ ਤੇ ਹੁਣ ਇਹਦਾ ਕੀ ਰੂਪ ਹੈ ਜੀ ਨਿਖਰਿਆ ਹੋਇਆ।
ਠੀਕ ਹੈ।
ਇੱਦਾਂ ਹੀ ਸਾਡੇ ਹੋਰ ਸਾਰੇ ਕੰਮ ਚੱਲ ਰਹੇ ਆ।
ਠੀਕ ਹੈ।
ਕੋਈ ਕੰਮ ਨਹੀਂ ਹੈ ਤੇ ਪਹਿਲੇ ਨਾਲੋਂ ਵੀ ਵਧੀਆ।
ਕਮਰਿਆਂ ਨਾਲ ਦਾ ਜਿਹੜਾ ਵਾਧਾ ਕਰ ਦਿੱਤਾ ਤੁਸੀਂ।
ਹਾਂ, ਵਾਧਾ ਕੀਤਾ। ਹੋਰ ਵੀ ਅਸੀਂ ਅਹ, ਕੰਮ ਨੂੰ ਅਹ, ਨੇ- ਨੇਪਰੇ ਚੜ੍ਹ ਲਗੇ। ਜਿੱਦਾਂ ਦਰਬਾਰ ਸ- ਸਰੋਵਰ ਸਾਹਿਬ ਆ, ਉਹਦੇ ਚਾਰੇ ਪਾਸੇ ਜੰਗਲਾ ਲਾ ਰਿਹਾ, ਉਹਦੀ ਸਜਾਵਟ ਵਾਸਤੇ ਚੱਲ ਰਿਹਾ।
ਹਾਂਜੀ ਠੀਕ।
ਬਹੁਤ ਵਧੀਆ ਕੰਮ ਹੈ। ਤੁਸੀਂ ਆਉਂਦੇ ਜਾਂਦੇ ਦੇਖਿਆ ਹੋਣਾ ਕਿ ਅੱਗੇ ਨਾਲੋਂ ਮੈਂ ਕੰਮ ਘਟੀ ਆਇਆ ਕਿ ਬਰਾਬਰ ਹੈ ਕਿ ਅੱਗੇ ਨਾਲੋਂ ਵਧੀਆ।
ਸੰਗਤ ਦਾ ਕੀ ਵਿਚਾਰ ਹੈ ਇਹਦੇ ਬਾਰੇ 'ਚ, ਜੋ ਵਿਕਾਸ ਕਾਰਜ ਚੱਲ ਰਿਹਾ?
ਸੰਗਤ ਦੇ ਜੋ ਜੋ ਕਰਦੀ ਆ ਸੰਗਤ ਆ ਕੇ ਇੱਥੇ ਕਮੇਟੀ ਦੀ, ਗੁਰੂ ਮਹਾਰਾਜ ਦੀ ਸ਼ੋਭਾ ਕਰਦੀ ਹੈ ਕਿ ਅੱਗੇ ਨਾਲੋਂ ਵੀ ਬਹੁਤ ਸੋਹਣਾ ਬਣ ਰਿਹਾ।
ਠੀਕ।
ਬਾਕੀ ਸੰਗਤ ਆਂਦੀ ਆ, ਸੰਗਤ ਖੜੀ ਆ, ਇਹਨਾਂ ਤੇ ਵੀ ਪੁੱਛ ਸਕਦੇ ਤੁਸੀਂ।
ਠੀਕ ਹੈ, ਠੀਕ, Thank you.
ਹਾਂਜੀ।
ਸੰਸਥਾ ਦੇ ਇਹਨਾਂ ਨੂੰ ਧਾਰਮਿਕ ਆਗੂ ਕਿਹਾ ਜਾ ਜਾ ਸਕਦਾ, ਸੰਤ ਗਿਰਧਾਰੀ ਲਾਲ ਜੀ, ਜਿਹੜੇ ਕਿ ਨਿਤਨੇਮ ਅ, ਤੜਕੇ ਉੱਠ ਕੇ ਗੁਰੂ ਘਰ ਦੇ ਵਿੱਚ ਜਿਹੜੇ ਆ ਪਾਠ ਦੀਆਂ ਸੇਵਾਵਾਂ ਨਿਭਾਉਂਦੇ ਆ, ਸਵੇਰੇ ਸ਼ਾਮ ਪਾਠ ਕਰਦੇ ਆ। ਇਹਨਾਂ ਨੂੰ ਧਾਰਮਿਕ ਆਗੂ ਹੀ ਕਿਹਾ ਜਾ ਸਕਦਾ। ਸ- ਸੰਤ ਗਿਰਧਾਰੀ ਲਾਲ ਜੀ, ਤੁਸੀਂ ਕਿਹੜੇ ਕਿਹੜੇ ਸਮੇਂ ਤੋਂ ਇਹਨਾਂ ਦੇ ਨਾਲ ਜੁੜੇ ਆ? ਥੋੜ੍ਹਾ ਜਿਹਾ ਆਪਣੇ ਬਾਰੇ ਜਾਣਨਾ ਪਿਓ। ਇਸ ਵੇਲੇ ਤੁਸੀਂ ਕਮੇਟੀ ਮੈਂਬਰ ਵੀ ਹੋ ਤੇ ਪਿਛਲੇ ਕੰਮ ਬਾਰੇ ਤੇ ਹੁਣ ਦੇ ਕੰਮ ਬਾਰੇ ਥੋੜ੍ਹਾ ਜਿਹਾ ਕੰਪੈਰੀਜ਼ਨ ਵੀ ਕਰ ਦਿਓ।
ਮੈਂ ਉੱਨੀ ਸੌ ਪਝੱਤਰ ਬਹੱਤਰ ਤਿਹੱਤਰ ਤੋਂ ਇਸ ਸੰਸਥਾ ਨਾਲ ਜੁੜਿਆ, ਜੋ ਆਲ ਇੰਡੀਆ ਧਰਮ ਮਿਸ਼ਨ ਦੇ ਬਾਨੀ ਬੀ ਆਰ ਖੇੜਾ ਸਾਹਿਬ, ਜਿਹੜੇ ਥਰੂ ਇੰਡੀਆ ਜਿੱਥੇ ਤੇ ਵੀ ਉਹ ਉਹਨਾਂ ਨੇ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੇ ਰਿਸਰਚਾਂ ਕੀਤੀਆਂ, ਜਿੱਥੇ ਜਿੱਥੇ ਗੁਰੂ ਸਾਹਿਬ ਗਏ ਨੇ। ਇੱਥੇ ਦਾ ਜੋ ਪ੍ਰੋਗਰਾਮ ਆ ਵੀ ਜਿਹੜਾ ਹੈਗਾ, ਜੋ ਖੁਰਾਲਗੜ੍ਹ ਦਾ ਪ੍ਰੋਗਰਾਮ ਹੈ, ਖੁਰਾਲਗੜ੍ਹ ਪਹਿਲਾਂ ਅਸੀਂ ਉੱਨੀ ਸੌ ਤਿਰਾਸੀ ਦੇ ਵਿੱਚ ਤੇ ਆਏ ਤੇ ਉੱਥੇ ਕੁਛ ਵੀ ਨਹੀਂ ਸੀ। ਜਿਸ ਵੇਲੇ ਅਸੀਂ ਉੱਨੀ ਸੌ ਤਿਰਾਸੀ ਵਿੱਚ ਆਏ, ਸਾਡੀ ਟੀਮ ਆਈ ਤੇ ਫਿਰ ਉਹ ਜਿਹੜਾ ਹੈਗਾ ਉੱਥੇ ਉਸ ਵੇਲੇ ਪਹਿਲਾਂ ਪਾਣੀ ਪੂਣੀ ਕੌਲੀ ਵੀ ਨਹੀਂ ਸੀ ਹੈ। ਫਿਰ ਜਿਹੜੇ ਸਾਡੀ ਸੰਸਥਾ ਚੱਲੀ ਆ ਤੇ ਅਸੀਂ ਪਹਿਲਾ ਮੇਲਾ ਲਵਾਇਆ ਉੱਨੀ ਸੌ ਤਿਰਾਸੀ ਦੇ ਵਿੱਚ, ਇਹ ਛੇਵੇਂ ਸੱਤਵੇਂ ਛੇਵੇਂ ਮਹੀਨੇ ਚ ਵਿੱਚ। ਉਸ ਵੇਲੇ ਅਸੀਂ ਜ- ਜਥਾ ਲੈ ਕੇ ਚੁੰਗੀ ਤੋਂ ਲੈ ਕੇ ਖੁਰਾਲਗੜ੍ਹ ਨੂੰ ਆਏ। ਆ ਕੇ ਬਹੁਤ ਸਾਰੀਆਂ ਸੰਗਤਾਂ ਸਾਡੇ ਨਾਲ ਜੁੜੀਆਂ, ਬਹੁਤ ਲੁਧਿਆਣੇ ਤੋਂ ਆਉਂਦੀ ਸੀ, ਠੀਕ ਹੈ ਨਾ। ਤੇ ਫਿਰ ਅਸੀਂ ਹੌਲੀ ਹੌਲੀ ਕਰਕੇ ਉੱਥੇ ਮੰਦਿਰ ਬਣਾਇਆ, ਜਿਹੜਾ ਕਿ ਹੁਣ ਤੇ ਜਿਹੜਾ ਵਿੱਚ ਥੱਲੇ ਪਹਿਲਾਂ ਉੱਥੇ ਇੱਕ ਸਿਰਫ ਇੱਕ ਮੋਟੀ ਜਿਹੀ ਬਣੀ ਸੀ, ਗੋਲ ਜਿਹੀ, ਛੋਟੀ ਜਿਹੀ।
ਜੀ। ਹਾਂ, ਚਿੱਟੇ ਰੰਗ ਦੀ ਹੁੰਦੀ ਸੀ।
ਚਿੱਟੇ ਚਿੱਟੇ ਰੰਗ ਦੀ ਨਹੀਂ ਸੀ, ਉਹਦਾ ਰੰਗ ਸੀਗਾ ਘਸਮੈਲਾ ਜਿਹਾ ਹੀ, ਉਹਨੂੰ ਕਲੀ ਵੀ ਨਹੀਂ ਸੀ ਕੀਤੀ ਹੋਈ ਉਹਦੇ ਵਿੱਚ।
ਹਾਂ, ਚਲੋ ਜਦੋਂ ਮੈਂ ਦੇਖਿਆ ਕਲੀ ਹੋਈ ਹੋਊ।
ਉਹ ਹੁਣ ਤੱਕ ਹੁਣ ਕਲੀ ਬਾਅਦ ਦੇ ਵਿੱਚ ਕੀਤੀ ਆ ਜਿਸ ਲਈ ਅਸੀਂ ਉਹ ਫਿਰ ਉੱਥੇ ਜਿਹੜਾ ਮੰਦਿਰ ਹੈ ਨਾ,
ਹੂੰ ਹੂੰ ਹੂੰ
ਸੋ ਲੋਕਾਂ ਕੋਲੋਂ ਆਪਣੇ ਲੁਧਿਆਣੇ ਤੋਂ ਅਸੀਂ ਜੇਠੇ ਐਤਵਾਰ ਨੂੰ ਆਉਂਦੇ, ਸਾਰਿਆਂ ਨੂੰ ਪਰੇਡ ਕੇ ਲਿਆ ਕੇ ਉੱਥੇ ਆਉਂਦੇ ਸੀ।
ਹੂੰ।
ਤੇ ਉਸ ਵੇਲੇ ਜਿਹੜਾ ਪੈਸਾ ਸੀ ਨਾ, ਦੋ ਦੋ ਰੁਪਈਏ, ਪੰਜ ਪੰਜ ਰੁਪਈਏ, ਅਸੀਂ ਲੁਧਿਆਣੇ ਤੋਂ ਜਿਹੜੇ ਸਾਡੀ ਸੰਗਤ ਆਉਂਦੀ ਸੀ, ਉਹ ਪੰਦਰਾਂ ਰੁਪਈਏ ਦੇ ਵਿੱਚ ਅਸੀਂ ਉਹਨਾਂ ਨੂੰ ਵਾਪਸੀ ਲੈ ਕੇ ਜਾਂਦੇ ਸੀ ਟਰੱਕਾਂ ਰਾਹੀਂ।
ਜੀ।
ਪੰਦਰਾਂ ਰੁਪਈਏ ਕਿਰਾਇਆ ਲੈਂਦੇ ਸੀ ਸਾਰਾ ਉਸ ਜ਼ਮਾਨੇ ਦੇ ਵਿੱਚ, ਤਿਰਾਸੀ ਦੇ ਵਿੱਚ।
ਜੀ। ਜੀ। ਤੇ ਉਹ ਪੰਦਰਾਂ ਰੁਪਏ ਦੀ ਅਹਿਮੀਅਤ ਹੁੰਦੀ ਸੀ ਨਾ ਉਸ ਵੇਲੇ।
ਹਾਂ ਹਾਂਜੀ।
ਹੂੰ।
ਤੇ ਫਿਰ ਹੌਲੀ ਹੌਲੀ ਕਰਕੇ ਅਸੀਂ ਇੱਥੇ ਭਾਂਡੇ ਸ਼ੁਰੂ ਕੀਤੇ ਲੈਣੇ ਬਣਾਉਣੇ, ਭਾਂਡੇ ਬਹੁਤ ਸਾਰੇ ਬਣ ਗਏ। ਕੋਈ ਵੀ ਥਾਲ ਕੇ ਕਿਸੇ ਨੇ ਕਿਹਾ ਲੈ ਵੀ, ਫਿਰ ਅਸੀਂ ਉੱਥੇ ਉਹ ਜਿਹੜੀ ਜਗ੍ਹਾ ਆ ਉਹ ਅਸੀਂ ਉੱਨੀ ਸੌ ਚੁਰਾਸੀ ਵਿੱਚ ਲਈ। ਉੱਥੇ ਮੈਂ ਆਪ ਤਹਿਸੀਲਦਾਰ ਦੇ ਜਾ ਕੇ ਇਹ ਚਾਰ ਕਨਾਲਾਂ ਜ਼ਮੀਨ, ਉਹ ਜਿਹੜੀ ਪਿਛਲੇ ਪਾਸੇ ਬੈਕ ਸਾਈਡ ਤੁਸੀਂ ਦੇਖੀ ਹੋਣੀ ਹੈ ਨਾ, ਉਹ ਉਹ ਹੈਗੀ ਆ ਚੌਵੀ ਹਜ਼ਾਰ ਛੇ ਸੌ ਚਾਲੀ ਰੁਪਏ ਦੀ ਜ਼ਮੀਨ ਹੈ।
ਹੂੰ।
ਉਹ ਕਿੰਨੀ ਆ? ਚਾਰ ਕਨਾਲਾਂ, ਚਾਰ ਕਨਾਲਾਂ ਤੇ ਦੋ ਮਰਲੇ ਘੱਟ ਹੈ।
ਚਾਰ ਕਨਾਲ। ਜੀ।
ਉਹ ਜ਼ਮੀਨ ਲੈ ਕੇ ਫਿਰ ਉੱਥੇ ਅਸੀਂ ਉਰਲੇ ਪਾਸੇ ਜਿਹੜਾ ਜਿਹੜਾ ਮੰਦਿਰ ਸੀ ਉਹਨੂੰ ਸਾਰੀ ਸ਼ੁਰੂ ਕੀਤੀ ਅਸੀਂ ਉਹ ਉੱਥੇ ਜਗ੍ਹਾ ਦੇ ਵਿੱਚ ਲੈ ਕੇ। ਉਰਲੇ ਪਾਸੇ ਜਿਹੜਾ ਮੰਦਿਰ ਹੈ ਨਾ, ਫਿਰ ਉੱਥੇ ਬੜਾ ਅਸੀਂ ਚਾਰ ਮੈਂ ਪੰਜ ਮੰਜ਼ਲਾਂ ਤੇ ਨਹੀਂ ਨਾ ਤਿੰਨ ਮੰਜ਼ ਪੰਜ ਮੰਜ਼ਲਾਂ ਤੇ ਉਹਦਾ ਸਾਡੀ ਸਾਡੀ ਜਿਹੜੀ ਕਮੇਟੀ ਸੀ, ਬਾਕੀ ਉਹਨਾਂ ਦੇ ਸਾਡੇ ਨਾਲ ਸੀ, ਸਾਰੇ ਨਾਲ ਸੀ ਉਸ ਵੇਲੇ, ਸਾਰੇ ਇਕੱਠੇ ਸੀ ਅਸੀਂ।
ਹੂੰ। ਹੂੰ। ਹੂੰ।
ਇੱਥੇ ਜੋ ਇੱਥੇ ਦਾ ਜੋ ਹੈਗਾ ਚੱਲਦਾ ਪ੍ਰੋਗਰਾਮ ਇਸੇ ਤਰ੍ਹਾਂ ਬੜੀ ਵਧੀਆ ਚੱਲਦਾ, ਸੰਗਤ ਰਾਤ ਭਰ ਦਿਨ ਆਉਂਦੀ ਆ।
ਹੂੰ।
ਫਿਰ ਵੀ ਅਸੀਂ ਇੱਥੇ ਸਾਡਾ ਜਿਹੜਾ ਸਾਡੀ ਸੰਗਤ ਆਉਂਦੀ ਆ, ਅਸੀਂ ਉਹਦੇ ਨਾਲ ਸੰਗਤਾਂ ਦੇ ਨਾਲ ਸੰਪਰਕ ਕਰਦੇ ਹਾਂ।
ਹੂੰ।
ਸੰਗਤ ਇੱਥੇ ਕਿਸੇ ਦਾ ਕਿਸੇ ਦਾ ਇੱਕ ਦਾ ਕਰ ਇੱਕ ਦਾ ਕਬਜ਼ਾ ਨਹੀਂ ਹੈ।
ਹੂੰ।
ਦੁਕਾਨਦਾਰ ਆਪਣੀ ਆਪਣੀ ਦੁਕਾਨਾਂ ਕਰਦੇ ਨੇ। ਮੈਂ ਤਾਂ ਇੱਧਰਲੇ ਆਪਣੇ ਹੁਣ ਤਾਈਂ ਇੱਥੇ ਰਹਿਣਾ, ਇਹਦੇ ਵਿੱਚ ਆਪਣੇ ਸੰਸਥਾ ਦੇ ਨਾਲ ਜੁੜਿਆ ਆ।
ਹੂੰ।
ਇਸ ਕਰਕੇ ਅਸੀਂ ਬੇਨਤੀ ਕਰਦੇ ਸੰਗਤ ਨੂੰ ਵੀ ਗੁੰਮਰਾਹ ਨਾ ਹੋਵੋ।
ਹੂੰ।
ਇੱਥੇ ਕੋਈ ਕਿਸੇ ਦਾ ਕੋਈ ਜਿਹੜਾ ਕਿਸੇ ਦਾ ਇੱਕ ਨਿੱਜੀ ਤੌਰ ਤੇ ਕਿਸੇ ਦਾ ਕਬਜ਼ਾ ਨਹੀਂ ਹੈ। ਇਹ ਤਾਂ ਸੰਗਤ ਆਉਂਦੀ ਜਾਂਦੀ ਆ, ਸੰਗਤ ਆਉਂਦੇ ਜਾਂਦੀ ਤੇ ਰਾਸ਼ਨ ਲੈ ਕੇ ਆਉਂਦੀ, ਸਭ ਕੁਛ ਆਪਣੇ ਚੱਲ ਰਿਹਾ।
ਤੁਸੀਂ ਕਮੇਟੀ ਮੈਂਬਰ ਹੋ, ਸੰਤ ਸੁਰਿੰਦਰ ਦਾਸ ਜਿਹੜੇ ਇੱਥੇ ਗੁਰੂ ਘਰ ਦੇ ਇਸ ਵੇਲੇ ਪ੍ਰਧਾਨ ਆ, ਤੁਹਾਡੇ ਨਾਲ ਉਹਨਾਂ ਦਾ ਕੋਈ ਨੇੜਲਾ ਰਿਸ਼ਤਾ ਤਾਂ ਨਹੀਂ ਹੈ, ਰਿਸ਼ਤੇਦਾਰੀ ਤਾਂ ਨਹੀਂ?
ਹਾਂਜੀ। ਕੋਈ ਮੇਰਾ ਕੋਈ ਰਿਸ਼ਤਾ ਨਹੀਂ ਇਹਨਾਂ ਨਾਲ।
ਤੁਸੀਂ ਵੱਖਰੇ ਵੱਖਰੇ ਰਹਿੰਦੇ।
ਹਾਂਜੀ, ਵੱਖਰੇ ਵੱਖਰੇ ਹੀ ਆ।
ਠੀਕ ਹੈ,
ਇੱਥੇ ਮੇਰਾ ਜਿਹੜਾ ਰਿਸ਼ਤਾ ਰਿਸ਼ਤੇਦਾਰ ਕੋਈ ਨਹੀਂ ਹੈਗਾ ਇੱਥੇ, ਇਹਨਾਂ ਦੀ ਕਮੇਟੀ ਦੇ ਵਿੱਚ ਕੋਈ ਵੀ ਹੈ ਨਹੀਂ ਜਿਹੜਾ ਮੇਰਾ ਰਿਸ਼ਤੇਦਾਰ ਹੋਵੇ।
ਠੀਕ ਠੀਕ ਹੈ।
ਇਹ ਰਿਸ਼ਤੇਦਾਰੀ ਜਿਹੜੀ ਹੈਗੀ ਆ ਸਾਡੇ ਉਧਰਲੇ ਪਾਸੇ ਦਾ ਦੁਆਬੇ ਵਿੱਚ ਹੈਗੀ, ਇੱਧਰ ਹੈ ਨਹੀਂ ਸਾਡੇ
ਮਤਲਬ ਗੁਰੂ ਘਰ ਦੇ ਵਿੱਚ ਜਿਹੜਾ ਇੱਕ ਪਰਿਵਾਰ ਦਾ ਕਬਜ਼ਾ ਨਹੀਂ ਹੈ ਜਾਂ ਧਾਂਦਲੀ ਕੋਈ ਨਹੀਂ ਹੈ, ਤੁਹਾਡਾ ਕਹਿਣ ਦਾ ਮਤਲਬ ਹੈ।
ਕੋਈ ਧਾਂਦਲੀ ਨਹੀਂ। ਆਹ ਦੇਖੋ ਸਾਡਾ ਕੰਮ ਦੇਖੋ, ਆਹ ਜਿਹੜੀਆਂ ਕਮਰੇ ਬਣ ਰਹੇ ਆ, ਉਹ ਚੌ ਤੇ ਤੇਈ ਚੌਵੀ ਕਮਰੇ ਬਣ ਰਹੇ ਆ।
ਹਾਂ ਹਾਂ, ਠੀਕ।
ਉਹਦੇ ਦੋ ਤਾਂ ਥੱਲੇ ਵਾਲੇ ਪੂਰੇ ਲੈਂਟਰ ਪੈ ਗਿਆ, ਉੱਪਰਲੇ ਪਾਸੇ ਸ਼ਟਰਿੰਗ ਹੋ ਗਈ ਆ। ਉਹ ਐਤਵਾਰ ਨੂੰ ਉਹਦਾ ਲੈਂਟਰ ਪੈ ਜਾਣਾ, ਉਹ ਸ਼ਟਰਿੰਗ ਹੋ ਰਹੀ ਆ।
ਆ ਇਹਦੀ ਸ਼ੁਰੂਆਤ ਜਿਹੜੀ ਆ ਉਹ ਡਿਪਟੀ ਸਪੀਕਰ ਜੈ ਕ੍ਰਿਸ਼ਨ ਸਿੰਘ ਰੋੜੀ ਉਹਨਾਂ ਵੱਲੋਂ ਉਹਦੀ ਕੀਤੀ ਗਈ ਸੀ, ਆਏ ਸੀ ਮੁੱਖ ਮਹਿਮਾਨ ਦੇ ਵਜੋਂ।
ਹਾਂਜੀ ਹਾਂਜੀ।
ਠੀਕ ਹੈ, ਉਦੋਂ ਤੋਂ ਲੈ ਕੇ ਕੰਮ ਜਿਹੜਾ ਆ ਉਹ ਵਿਕਾਸ ਕਾਰਜ ਵਧੀਆ ਢੰਗ ਨਾਲ ਚੱਲ ਰਹੇ ਆ। ਠੀਕ ਹੈ, ਕੋਈ ਊਣਤਾਈ ਤਾਂ ਨਹੀਂ ਆਈ ਅਜੇ ਤੱਕ ਨਜ਼ਰ ਆਈ?
ਨਹੀਂ, ਕੋਈ ਊਣਤਾਈ ਨਹੀਂ। ਸਾਡੀ ਸਾਰੀ ਜਿਹੜੀ ਸਾਡੀ ਸੰਸਥਾ ਜਿਹੜੀ ਪੂਰੇ ਕੰਮ ਨਾਲ ਕਰ, ਸਾਡਾ ਸੁਰਿੰਦਰ ਜੋ ਪ੍ਰਧਾਨ ਹੈ, ਔਰ ਉਹ ਦੇਖਭਾਲ ਰਾਤ ਭਰ ਦਿਨ ਅਸੀਂ ਜਾਂਦੇ ਹਾਂ, ਰਾਤ ਭਰ ਦਿਨ ਕੇ ਸੰਗਤਾਂ ਨਾਲ ਬੜੀ ਬੜੀ ਦੂਰ ਤੇ ਜਾ ਕੇ ਜੋੜ ਕੇ ਇੱਥੇ ਲਿਆਉਣ ਦੀ ਕੋਸ਼ਿਸ਼ ਆਪਾਂ ਕਰਦੇ ਹਾਂ।
ਹੂੰ।
ਸੰਗਤਾਂ ਆਉਂਦੀਆਂ ਵੀ ਆ, ਟਰੱਕਾਂ ਰਾਹੀਂ ਆਉਂਦੀਆਂ ਰਾਤ ਨੂੰ।
ਠੀਕ ਹੈ।
ਆਹ ਜਿਹੜਾ ਹਿਮਾਚਲ ਪ੍ਰਦੇਸ਼ ਆ, ਆਹ ਆਪਣੇ ਨਾਲ ਦਾ ਇਹ ਮੱਧਿਆ ਪ੍ਰਦੇਸ਼, ਯੂਪੀ, ਬਿਹਾਰ ਸਾਰਾ ਇੱਥੇ ਆਉਂਦਾ।
ਹੂੰ। ਆਉਂਦੇ ਆ ਸਾਰੇ?
ਸਾਰੇ ਆਉਂਦੇ ਆ।
ਸਾਰੇ ਸ਼ਰਧਾ ਨਾਲ ਆਉਂਦੇ ਆ?
ਸਾਰੇ ਸ਼ਰਧਾ ਦੇ ਨਾਲ ਆਉਂਦੇ ਆ।
ਕਿਸੇ 'ਚ ਕੋਈ ਬ- ਵਾਦ ਵਿਵਾਦ ਵਾਲੀ ਗੱਲ ਨਹੀਂ?
ਕੋਈ ਗੱਲ ਨਹੀਂ, ਕਦੀ ਨਹੀਂ ਸਾਡੇ ਨਾਲ ਕੋਈ ਇਦਾਂ ਦੀ ਗੱਲਬਾਤ ਵਿਵਾਦ ਨਾ ਹੋਈ ਤੇ ਨਾ ਹੀ ਸੰਗਤਾਂ ਜਿਹੜੀਆਂ ਕਿਸੇ ਨੇ ਸਾਨੂੰ ਕੋਈ ਸਾਨੂੰ ਕਹਿੰਦੀਆਂ ਕੋਈ।
ਸਾਰਾ ਰਿਕਾਰਡ ਜਿਹੜਾ ਤੁਹਾਡਾ ਠੀਕ ਹੈ?
ਰਿਕਾਰਡ ਸਾਡਾ ਠੀਕ ਹੈ। ਰਾਤ ਪਰ ਦਿਨ ਲੰਗਰ ਚੱਲਦੇ, ਕਿਸੇ ਵੇਲੇ ਵੀ ਟਾਈਮ ਆਵੇ।
ਹੂੰ।
ਸੰਗਤਾਂ ਰਾਤ ਨੂੰ, ਮੈਂ ਕਈ ਵਾਰੀ ਪਾਠ ਕਰਕੇ ਜਾਣਾ, ਰਾਤ ਨੂੰ ਸੰਗਤ ਨਹੀਂ ਹੁੰਦੀ, ਸ਼ਾਮ ਨੂੰ ਪੰਜ ਸੱਤ ਵਜੇ, ਅੱਠ ਵਜੇ ਤੇ ਸਵੇਰ ਨੂੰ ਜੇ ਆਈ ਤਾਂ ਸਾਰੇ ਸੰਗਤਾਂ ਬੜੇ ਬੜੇ ਟਰੱਕ ਲੈ ਕੇ ਇੱਥੇ ਪਹੁੰਚੀਆਂ ਹੁੰਦੀਆਂ।
ਹੂੰ। ਹੂੰ। ਠੀਕ ਹੈ।
ਪੈਰ ਰੱਖਣ ਨੂੰ ਜਗ੍ਹਾ ਨਹੀਂ ਹੁੰਦੀ।
ਠੀਕ ਹੈ, ਚਲੋ ਖਰਚੇ ਵੀ ਹੈਗੇ ਆ। ਜੇ ਆਮਦ ਹੈ ਤਾਂ ਖਰਚੇ ਵੀ ਹੈਗੇ ਆ।
ਖਰਚੇ- ਖਰਚੇ ਬਹੁਤ ਹਾਂ, ਖਰਚਾ ਨਾ ਖਰ- ਆਮਦਨ ਹੈਗੀ ਹੈ ਤਾਂ ਖਰਚੇ ਵੀ ਤਾਂ ਹੈ।
ਹਾਂ।
ਖਰਚੇ ਜਿਹੜੇ ਜੇਸੀਬੀ ਦੇ ਖਰਚੇ ਆ, ਦੇਖੋ ਸਾਰੀਆਂ ਸੰਗਤਾਂ ਇਹ ਜਿਹੜੀਆਂ ਲੋਹਾ ਵੀ ਆਉਂਦਾ, ਸਭ ਕੁਛ ਆਉਂਦਾ, ਬ- ਬਜਰੀ ਆਉਂਦੀ ਆ ਤੇ ਆਪਣਾ ਸੀਮੈਂਟ ਆਉਂਦਾ, ਲੇਬਰ ਵੀ ਆ, ਲੇਬਰ ਵੀ ਦੇਣੀ ਪੈਂਦੀ, ਮਿਸਤਰੀ ਲੱਗੇ ਹੋਏ ਆ ਰਾਤ ਪਰ ਦਿਨ ਆਹ ਤੇ ਚਰਨ ਛੋਹ ਗੰਗਾ ਦੇ ਵਿੱਚ ਇੱਕ ਬਹੁਤ ਵਧੀਆ ਜੋ ਚਰਨ ਛੋਹ ਗੰਗਾ ਨਾ, ਉਹਨੂੰ ਇੱਕ ਇਹੋ ਜਿਹੀ ਸੁੰਦਰ ਬਣ ਜਾਵੇਗੀ ਨਾ, ਜਿਸ ਲਈ ਤਿਆਰ ਹੋ ਜਾਵੇਗੀ ਤੇ ਉੱਥੇ ਵੀ ਉਹ ਸੰਗਤਾਂ ਦਾ ਬ- ਬਹੁਤ ਸਹਿਯੋਗ ਆ, ਕਿਉਂਕਿ ਮਿਸਤਰੀ ਸਾਡਾ ਉਸ ਲੱਗਿਆ ਰਾਤ ਭਰ ਦਿਨ ਤੇ ਦੋ ਮਿਸਤਰੀ ਤੇ ਲੱਗੇ ਆ, ਦੋ ਇੱਧਰ ਲੱਗੇ ਹੋਏ ਆ।
ਹੂੰ। ਹੂੰ। ਠੀਕ। ਠੀਕ ਹੈ।
ਤੇ ਇਸ ਕਰਕੇ ਅਸੀਂ ਬੇਨਤੀਆਂ ਕਰਦੇ ਸੰਗਤਾਂ ਨੂੰ, ਜਿਹੜੇ ਸਾਡੇ ਸੰਤ ਸੁਰਿੰਦਰ ਦਾਸ ਹੈ, ਉਹ ਬੜੇ ਪਾਰਦਰਸ਼ੀ ਦੇ ਨਾਲ ਕੰਮ ਕਰ ਰਿਹਾ। ਕੋਈ ਉਹਨਾਂ ਦਾ ਜੋ ਲੜਕਾ ਕੋਈ ਵੀ ਇੱਥੇ ਮੈਂਬਰ ਨਹੀਂ ਹੈ ਸਾਡੇ ਵਿੱਚ, ਇੱਥੇ ਨਾ ਪਰ ਨਾ ਰਹਿੰਦੇ, ਐਤਵਾਰ ਨੂੰ ਆਉਂਦੇ ਆ, ਐਤਵਾਰ ਨੂੰ ਚੜ ਕੇ ਆਪਣੀ ਦੁਕਾਨ, ਉਹਨਾਂ ਦੀ ਦੁਕਾਨਾਂ ਹੈਗੀਆਂ, ਖੋਲ ਕੇ ਚਲੇ ਜਾਂਦੇ ਆਪਣੇ ਘਰ।
ਚਲੋ ਉਹ ਵੱਖਰਾ ਮਾਮਲਾ, ਦੁਕਾਨਾਂ ਦਾ ਵੱਖਰਾ, ਕਮੇਟੀ ਦੇ ਵਿੱਚ ਤਾਂ ਨਹੀਂ ਕੋਈ ਲੈਣ ਦੇਣਾ।
ਹਾਂ, ਹਾਂ। ਕਮੇਟੀ ਵਿੱਚ ਕਮੇਟੀ ਦੇ ਵਿੱਚ ਉਹ ਮੈਂਬਰ ਹੈ ਨਹੀਂ ਕੋਈ ਵੀ ਉਹਨਾਂ ਦਾ, ਉਹਨਾਂ ਦਾ ਲੜਕਾ ਨਾ ਕੋਈ ਹੋਰ ਉਹਦਾ। ਹਾਂਜੀ।
ਠੀਕ ਹੈ ਜੀ, ਠੀਕ ਹੈ।